ਅਸਲਾਮੁਅਲੈਕੁਮ ਐਂਡ ਸਤਿ ਸ੍ਰੀ ਅਕਾਲ।
ਅਸਲਾਮੁਅਲੈਕੁਮ ਐਂਡ ਸਤਿ ਸ੍ਰੀ ਅਕਾਲ।
ਕਿੱਦਾਂ ਹਾਲ ਚਾਲ ਹੈ ਮੇਰੇ ਵੀਰਾਂ ਦਾ, ਭੈਣ ਭਰਾਵਾਂ ਦਾ? ਉਮੀਦ ਕਰਨੀ ਆ ਵਧੀਆ ਹੋਵੋਗੇ ਤੇ ਰੱਬ ਸਾਰਿਆਂ ਨੂੰ ਚੜ੍ਹਦੀ।
ਕਲਾ ਵਿੱਚ ਰੱਖੇ।
ਤੇ ਅੱਜ ਦੀ ਜਿਹੜੀ ਵੀਡੀਓ ਹੈ ਨਾ, ਮਤਲਬ Guru Gobind Singh ji ਤੋਂ ਰਿਲੇਟਿਡ ਹੈ। ਜ਼ਫਰਨਾਮਾ ਜਿਹੜਾ ਨਾ, ਉਹ ਤਾਂ ਤੁਸੀਂ ਸਭ ਨੇ ਸੁਣਿਆ ਕਿ ਜ਼ਫਰਨਾਮਾ ਜਦੋਂ ਔਰੰਗਜ਼ੇਬ ਨੂੰ ਮਿਲਿਆ ਤੇ ਉਸ ਤੋਂ ਬਾਅਦ ਉਹ ਸਮਝੋ ਉਹਨੂੰ ਸ਼ਿਕਸਤ ਮਿਲ ਗਈ ਤੇ ਉਸ ਤੋਂ ਬਾਅਦ ਉਹ ਮਤਲਬ ਕਿ ਐਡਾ ਦੁਖੀ ਹੋ ਗਿਆ, ਉਹਨੂੰ ਸਮਝ ਆ ਗਈ ਕਿ ਮੈਂ ਕਿਹੜੇ ਗੁਨਾਹ ਕਰ ਬੈਠਾ, ਕਿਹੜੇ ਪਾਪ ਕਰ ਬੈਠਾ ਵਾਂ, ਪਛਤਾਵਾ ਹੋ ਗਿਆ।
ਗੁਨਾਹ ਕਰ ਬੈਠਾ, ਉਹਨੂੰ ਪਛਤਾਵਾ ਹੋਇਆ।
ਤੇ ਉਸ ਤੋਂ ਬਾਅਦ ਉਹਨੇ ਇੱਕ ਚਿੱਠੀ ਲਿਖੀ ਸੀ। ਅੱਜ ਦੀ ਵੀਡੀਓ ਉਸ ਤੋਂ ਰਿਲੇਟਿਡ ਹੈ ਤੇ ਵੀਡੀਓ ਦਾ ਜਿਹੜਾ ਕ੍ਰੈਡਿਟ ਜਾਂਦਾ ਉਹ ਜਾਂਦਾ ਸਕਸੈਸ ਦੀ ਰਾਹ ਵਾਲਿਆਂ ਨੂੰ। ਚਲੋ ਪਹਿਲੇ ਵੀਡੀਓ ਵੇਖ ਲੈਂਦੇ ਹਾਂ, ਉਸ ਤੋਂ ਬਾਅਦ ਇਹਦੇ ਤੇ ਗੱਲਬਾਤ ਕਰਾਂਗੇ।
ਗੱਲਬਾਤ ਕਰਨੇ।
ਹੈਲੋ ਪਰਵਾਜ਼ ਜੀ।
ਪਛਤਾਵੇ 'ਚ ਡੁੱਬੇ ਔਰੰਗਜ਼ੇਬ ਨੇ ਮਰਨ ਤੋਂ ਪਹਿਲਾਂ ਖੁਦ ਆਪਣੇ ਹੱਥੀਂ ਲਿਖੀ ਸੀ। ਗੁਰੂ ਸਾਹਿਬ ਦੀਆਂ ਜ਼ਬਰਦਸਤ ਲਿਖਤਾਂ ਪੜ੍ਹ ਕੇ ਜਦੋਂ ਔਰੰਗਜ਼ੇਬ ਦਾ ਹੰਕਾਰ ਟੁੱਟਿਆ ਤਾਂ ਫਿਰ ਝੋਰੇ 'ਚ ਤੜਫਦੇ ਹੋਏ ਨੇ ਮਰਨ ਤੋਂ ਪਹਿਲਾਂ ਆਪਣੀ ਚਿੱਠੀ 'ਚ ਕੀ ਲਿਖਿਆ, ਜੋ ਮੁਕੰਮਲ ਤੌਰ ਤੇ ਉਹਦੀ ਹਾਰ ਤੇ ਦਸ਼ਮੇਸ਼ ਪਾਤਸ਼ਾਹ ਦੀ ਜਿੱਤ ਦਾ ਐਲਾਨ ਕਰਦਾ ਸੀ। ਜਾਣਾਂਗੇ ਇਹ ਸਭ ਕੁਝ ਅੱਜ ਦੇ ਇਸ ਵੀਡੀਓ ਵਿੱਚ। ਇਸ ਤੋਂ ਇਲਾਵਾ ਆਪਾਂ ਅੱਜ ਤੱਕ ਸੁਣਦੇ ਆਏ ਹਾਂ ਕਿ ਦਸ਼ਮੇਸ਼ ਪਾਤਸ਼ਾਹ ਨੇ ਆਪਣੇ ਜੀਵਨ ਕਾਲ ਵਿੱਚ ਕੁੱਲ ਚੌਦਾਂ ਜੰਗਾਂ ਲੜੀਆਂ ਸਨ, ਪਰ Guru Gobind Singh ji ਨੇ ਇੱਕ ਪੰਦਰਵੀਂ ਜੰਗ ਹੋਰ ਵੀ ਲੜੀ ਸੀ, ਜਿਹਦਾ ਇਤਿਹਾਸ ਵਿੱਚ ਬਹੁਤ ਘੱਟ ਜ਼ਿਕਰ ਮਿਲਦਾ ਹੈ, ਜਦੋਂ ਗੁਰੂ ਸਾਹਿਬ ਦੇ ਇੱਕੋ ਤੀਰ ਨੇ ਏਸ਼ੀਆ ਦੀ ਸਭ ਤੋਂ ਤਾਕਤਵਰ ਮੁਗਲ ਸਲਤਨਤ ਦੀ ਕਿਸਮਤ ਬਦਲ ਕੇ ਰੱਖ ਦਿੱਤੀ ਸੀ। ਆਖਿਰ ਕੀ ਹੈ ਉਸ ਪੰਦਰਵੀਂ ਜੰਗ ਦਾ ਇਤਿਹਾਸ, ਇਹ ਵੀ ਜਾਣਾਂਗੇ ਅੱਜ ਦੇ ਇਸ ਵੀਡੀਓ ਵਿੱਚ। ਪਰ ਅੱਗੇ ਵਧਣ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਹੈ ਕਿ ਤੁਸੀਂ ਸਾਡੇ videos ਨੂੰ ਬੇਇੰਤਹਾ ਪਿਆਰ ਦਿੰਦੇ ਹੋ, ਪਰ ਫੇਰ ਵੀ ਲਗਾਤਾਰ videos ਵੇਖਣ ਵਾਲੀ ਸੰਗਤ ਚੋਂ ਨੱਬੇ ਪਰਸੈਂਟ ਨੇ ਚੈਨਲ ਸਬਸਕ੍ਰਾਈਬ ਹੀ ਨਹੀਂ ਕੀਤਾ ਹੋਇਆ। ਸੋ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਸਾਡੀ ਨਵੀਂ ਕਿਤਾਬ ਸਿੱਖ ਰਵਾਇਤਾਂ ਦੀ ਗੁੜਤੀ, ਇਸ ਕਿਤਾਬ ਨੂੰ ਤੁਸੀਂ ਜਿੰਨਾ ਵਧੀਆ ਰਿਸਪੌਂਸ ਦਿੱਤਾ ਹੈ ਉਹ ਤਾਂ ਤਿਆਰ ਕਰਦੇ ਸਮੇਂ ਅਸੀਂ ਕਦੀ ਸੋਚਿਆ ਵੀ ਨਹੀਂ ਸੀ। ਸੋ ਇਸ ਈ-ਬੁੱਕ ਨੂੰ ਖਰੀਦਣ ਲਈ ਜਾਂ ਇਹਦੇ ਬਾਰੇ ਹੋਰ ਜਾਣਨ ਲਈ ਡਿਸਕ੍ਰਿਪਸ਼ਨ ਜਾਂ ਪਿੰਨ ਕਮੈਂਟ ਚੈੱਕ ਕਰ ਸਕਦੇ ਹੋ। ਚਮਕੌਰ ਦੀ ਗੜੀ ਚੋਂ ਨਿਕਲਣ ਤੋਂ ਬਾਅਦ ਸ਼੍ਰੀ Guru Gobind Singh ji ਮਾਛੀਵਾੜੇ ਦੇ ਜੰਗਲਾਂ ਚੋਂ ਹੁੰਦੇ ਹੋਏ ਨਬੀ ਖਾਂ ਤੇ ਗਨੀ ਖਾਂ ਦੀ ਮਦਦ ਨਾਲ ਉੱਚ ਦਾ ਪੀਰ ਬਣ ਕੇ ਫੌਜ ਦੇ ਘੇਰੇ ਨੂੰ ਚਕਮਾ ਦੇ ਕੇ ਪਿੰਡ ਦੀਨੇ ਚਰਨ ਪਾਉਂਦੇ ਹਨ, ਜਿੱਥੇ ਭਾਈ ਦੇਸਾ ਸਿੰਘ ਜੀ ਦੇ ਚੁਬਾਰੇ 'ਚ ਬੈਠ ਕੇ ਗੁਰੂ ਸਾਹਿਬ ਨੇ ਔਰੰਗਜ਼ੇਬ ਦੇ ਨਾਮ ਜ਼ਫਰਨਾਮਾ ਲਿਖਿਆ ਤੇ ਇਸ ਇਤਿਹਾਸਿਕ ਖੱਤ ਨੂੰ ਔਰੰਗਜ਼ੇਬ ਤੱਕ ਲੈ ਕੇ ਗਏ ਸਨ ਭਾਈ ਦਇਆ ਸਿੰਘ ਜੀ ਤੇ ਭਾਈ ਧਰਮ ਸਿੰਘ ਜੀ। ਤੇ ਇਸ ਤੋਂ ਬਾਅਦ ਗੁਰੂ ਸਾਹਿਬ ਮਾਲਵੇ ਦੀ ਧਰਤੀ ਵੱਲ ਅੱਗੇ ਵਧ ਗਏ ਤੇ ਉਧਰੋਂ ਮੁਗਲ ਫੌਜਾਂ ਸਤਿਗੁਰੂ ਪਾਤਸ਼ਾਹ ਨੂੰ ਗ੍ਰਿਫਤਾਰ ਕਰਨ ਲਈ ਲਗਾਤਾਰ ਉਹਨਾਂ ਦੀ ਭਾਲ ਕਰ ਰਹੀਆਂ ਸਨ। ਤੇ ਫੇਰ ਹੁੰਦੀ ਹੈ ਗੁਰੂ ਸਾਹਿਬ ਦੇ ਜੀਵਨ ਦੀ ਚੌਦ੍ਹਵੀਂ ਜੰਗ ਖਦਰਾਣੇ ਦੀ ਢਾਬ ਤੇ, ਜਿਹਨੂੰ ਆਪਾਂ ਮੁਕਤਸਰ ਸਾਹਿਬ ਦੀ ਜੰਗ ਵੀ ਕਹਿੰਦੇ ਹਾਂ, ਜਦੋਂ ਚਾਲੀ ਮੁਕਤਿਆਂ ਨੇ ਧਰਮ ਯੁੱਧ ਵਿੱਚ ਸ਼ਹੀਦੀਆਂ ਪਾ ਕੇ ਗੁਰੂ ਸਾਹਿਬ ਨਾਲ ਆਪਣੀ ਟੁੱਟੀ ਗੰਢੀ ਸੀ। ਇਹ ਤੋਂ ਬਾਅਦ ਗੁਰੂ ਸਾਹਿਬ ਪਹੁੰਚਦੇ ਹਨ ਸਾਬੋ ਕੀ ਤਲਵੰਡੀ, ਤਲਵੰਡੀ ਯਾਨੀ ਕਿ ਜ਼ਮੀਨ ਦੀ ਵੰਡ। ਇਹ ਉਹ ਜ਼ਮੀਨ ਸੀ ਜੋ ਭਾਈ ਧੰਨਾ ਜੀ ਦੇ ਵਡੇਰੇ ਭਾਈ ਸਾਬੋ ਜੀ ਦੇ ਹਿੱਸੇ ਆਈ ਸੀ। ਉਹੀ ਭਾਗਾਂ ਭਰੀ ਧਰਤੀ ਜਿੱਥੇ ਅੱਜ ਤਖਤ ਸ੍ਰੀ ਦਮਦਮਾ ਸਾਹਿਬ ਸੁਸ਼ੋਭਿਤ ਹੈ। ਇੱਥੇ ਕੁਝ ਸਮਾਂ ਰੁਕ ਕੇ ਦਸ਼ਮੇਸ਼ ਪਿਤਾ ਜੀ ਨੇ ਨੌਵੇਂ ਪਾਤਸ਼ਾਹ ਯਾਨੀ ਕਿ ਆਪਣੇ ਪਿਤਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਭਾਈ ਮਨੀ ਸਿੰਘ ਜੀ ਤੇ ਬਾਬਾ ਦੀਪ ਸਿੰਘ ਜੀ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਸੰਪਾਦਿਤ ਕਰਵਾਈ ਸੀ। ਤੇ ਇਸ ਤੋਂ ਬਾਅਦ ਗੁਰੂ ਸਾਹਿਬ ਦੱਖਣ ਵੱਲ ਚਾਲੇ ਪਾ ਦਿੰਦੇ ਹਨ। ਦੱਖਣ ਵੱਲ ਚਾਲੇ ਪਾਉਣ ਦਾ ਮੇਨ ਮਕਸਦ ਇਹ ਸੀ ਕਿ ਇਸ ਸਮੇਂ ਔਰੰਗਜ਼ੇਬ ਵੀ ਮਰਹੱਟਿਆਂ ਦੀ ਬਗਾਵਤ ਨੂੰ ਦਬਾਉਣ ਲਈ ਉਸੇ ਇਲਾਕੇ ਵਿੱਚ ਹੀ ਗਿਆ ਹੋਇਆ ਸੀ ਤੇ ਗੁਰੂ ਸਾਹਿਬ ਔਰੰਗਜ਼ੇਬ ਨਾਲ ਮੁਲਾਕਾਤ ਕਰਕੇ ਉਹਦੀਆਂ ਅੱਖਾਂ ਖੋਲ੍ਹਣੀਆਂ ਚਾਹੁੰਦੇ ਸਨ। ਉਸ ਜ਼ਾਲਮ ਨੂੰ ਆਪਣੀਆਂ ਕੀਤੀਆਂ ਕਰਤੂਤਾਂ ਦਾ ਸ਼ੀਸ਼ਾ ਵਿਖਾ ਕੇ ਉਹਦੇ ਜ਼ੁਲਮਾਂ ਨੂੰ ਠੱਲ ਪਾਉਣਾ ਚਾਹੁੰਦੇ ਸਨ। ਪਰ ਹੱਲੇ ਗੁਰੂ ਸਾਹਿਬ ਨੇ ਥੋੜ੍ਹੀ ਹੀ ਵਾਟ ਕੱਟੀ ਸੀ ਕਿ ਉਹਨਾਂ ਨੂੰ ਸੁਨੇਹਾ ਮਿਲਦਾ ਹੈ ਕਿ ਔਰੰਗਜ਼ੇਬ ਦੀ ਮੌਤ ਹੋ ਗਈ। ਹੁਣ ਔਰੰਗਜ਼ੇਬ ਦੇ ਜੀਵਨ ਤੇ ਉਹਦੀ ਮੌਤ ਬਾਰੇ ਗਹਿਰਾਈ ਨਾਲ ਦੱਸਣ ਵਾਲੀਆਂ ਦੋ ਕਿਤਾਬਾਂ ਹਨ, ਮੁਅੱਸਰੇ ਆਲਮਗੀਰੀ ਤੇ ਅਹਿਕਾਮੇ ਆਲਮਗੀਰੀ। ਦੋਵਾਂ ਦਾ ਲਿਖਾਰੀ ਇੱਕ ਹੀ ਹੈ, ਅਨਾਇਤ ਉੱਲਾ ਖਾਂ, ਜੋ ਕਿ ਔਰੰਗਜ਼ੇਬ ਦਾ ਆਪਣਾ ਸਰਕਾਰੀ ਵਿਦਵਾਨ ਸੀ। ਔਰੰਗਜ਼ੇਬ ਦੇ ਰਾਜ ਵਿੱਚ ਹੀ ਇਹ ਦੋ ਸਾਲ ਕਸ਼ਮੀਰ ਦਾ ਗਵਰਨਰ ਵੀ ਰਹਿ ਚੁੱਕਿਆ ਸੀ ਤੇ ਮੌਤ ਦੇ ਸਮੇਂ ਇਹ ਔਰੰਗਜ਼ੇਬ ਦਾ ਨਿੱਜੀ ਸਲਾਹਕਾਰ ਹੋਣ ਦੇ ਨਾਤੇ ਹਰ ਸਮੇਂ ਉਹਦੇ ਨਾਲ ਹੀ ਰਹਿੰਦਾ ਸੀ। ਅਨਾਇਤੁੱਲਾ ਖਾਂ ਉਹ ਬੰਦਾ ਹੈ ਜੋ ਤਾਂ ਉਮਰ ਆਪਣੀਆਂ ਲਿਖਤਾਂ 'ਚ ਸਿੱਖਾਂ ਲਈ ਜ਼ਹਿਰ ਉਗਲਦਾ ਰਿਹਾ, ਔਰੰਗਜ਼ੇਬ ਦੀ ਮੌਤ ਤੋਂ ਬਾਅਦ ਵੀ। ਪਰ ਇਹਨੇ ਔਰੰਗਜ਼ੇਬ ਦੀ ਮੌਤ ਬਾਰੇ ਜੋ ਕੁਝ ਲਿਖਿਆ ਹੈ ਉਹ ਸੱਚਮੁੱਚ ਹੈਰਾਨ ਕਰ ਦਿੰਦਾ ਹੈ। ਇਹਦੀਆਂ ਲਿਖਤਾਂ ਨੂੰ ਹੀ ਆਧਾਰ ਬਣਾ ਕੇ ਸਿੱਖ ਵਿਦਵਾਨ ਲਿਖਦੇ ਹਨ ਕਿ ਜਿਉਂ-ਜਿਉਂ ਔਰੰਗਜ਼ੇਬ ਗੁਰੂ ਪਾਤਸ਼ਾਹ ਦਾ ਲਿਖਿਆ ਜ਼ਫਰਨਾਮਾ ਪੜ੍ਹਦਾ ਗਿਆ, ਤਿਉਂ-ਤਿਉਂ ਆਪਣੇ ਕੀਤੇ ਪਾਪ ਦੇ ਝੋਰੇ ਨਾਲ ਉਹਦੀ ਜਾਨ ਔਖੀ ਹੁੰਦੀ ਗਈ। ਤੇ ਜਦੋਂ ਔਰੰਗਜ਼ੇਬ ਦੀ ਜਾਨ ਨਿਕਲੀ ਤਾਂ ਉਹਦੇ ਸਿਰਹਾਣੇ ਇੱਕ ਖੱਤ ਪਿਆ ਸੀ, ਉਹਦੀ ਆਪਣੀ ਹੀ ਲਿਖਾਈ ਵਿੱਚ ਲਿਖਿਆ ਹੋਇਆ, ਜਿਸ ਨੂੰ ਇਤਿਹਾਸਕਾਰ ਨਾਮ ਦਿੰਦੇ ਹਨ ਸ਼ਿਕਸਤਨਾਮਾ। ਹੁਣ ਇੱਥੇ ਗੌਰ ਕਰਨ ਵਾਲੀ ਗੱਲ ਹੈ ਕਿ ਜਦੋਂ ਆਪਾਂ ਦੁਨਿਆਵੀ ਪੱਧਰ ਤੇ ਵੇਖਦੇ ਹਾਂ ਤਾਂ ਗੁਰੂ ਸਾਹਿਬ ਦੇ ਪਿਤਾ ਸ਼ਹੀਦ, ਮਾਤਾ ਸ਼ਹੀਦ, ਚਾਰੇ ਜਿਗਰ ਦੇ ਟੋਟੇ ਪੁੱਤ ਸ਼ਹੀਦ, ਸੈਂਕੜੇ ਹਜ਼ਾਰਾਂ ਦੀ ਤਾਦਾਦ ਵਿੱਚ ਗੁਰੂ ਸਾਹਿਬ ਦੇ ਸਿੰਘ ਸ਼ਹੀਦ, ਵਸਿਆ ਵਸਾਇਆ ਨਗਰ ਅਨੰਦਪੁਰ ਸਾਹਿਬ ਛੱਡਣਾ ਪੈ ਗਿਆ। ਇੰਜ ਲੱਗਦਾ ਹੈ ਕਿ ਗੁਰੂ ਪਾਤਸ਼ਾਹ ਹਾਰ ਗਏ। ਪਰ ਜੇ ਮਾਨਸਿਕ ਪੱਧਰ ਤੇ ਵੇਖੀਏ ਤਾਂ ਇੰਨੀਆਂ ਔਕੜਾਂ ਹੰਢਾਉਣ ਤੋਂ ਬਾਅਦ ਵੀ ਗੁਰੂ ਸਾਹਿਬ ਔਰੰਗਜ਼ੇਬ ਵੱਲ ਜ਼ਫਰਨਾਮਾ ਲਿਖ ਰਹੇ ਹਨ। ਜ਼ਫਰਨਾਮਾ ਯਾਨੀ ਕਿ ਜਿੱਤ ਦੀ ਚਿੱਠੀ। ਤੇ ਦੂਜੇ ਪਾਸੇ ਮਰਦੇ ਸਮੇਂ ਆਪਣੀ ਹਾਰ ਮੰਨ ਕੇ ਔਰੰਗਜ਼ੇਬ ਸ਼ਿਕਸਤਨਾਮਾ ਲਿਖ ਰਿਹਾ ਹੈ। ਆਪਣੀਆਂ ਕਿਤਾਬਾਂ ਵਿੱਚ ਅਨਾਇਤੁੱਲਾ ਖਾਨ ਨੇ ਡਿਟੇਲ 'ਚ ਦੱਸਿਆ ਹੈ ਕਿ ਔਰੰਗਜ਼ੇਬ ਸ਼ਿਕਸਤਨਾਮਾ ਵਿੱਚ ਕੀ ਲਿਖਦਾ ਹੈ। ਉਹ ਲਿਖਦਾ ਹੈ ਕਿ ਮੈਂ ਆਪਣੀ ਜ਼ਿੰਦਗੀ 'ਚ ਇਹੋ ਜਿਹੇ ਇਹੋ ਜਿਹੇ ਗੁਨਾਹ ਕਰ ਬੈਠਾ ਹਾਂ ਜੋ ਅੱਲਾ ਦੇ ਘਰ ਵਿੱਚ ਬਖਸ਼ਣਯੋਗ ਨਹੀਂ ਹਨ। ਔਰੰਗਜ਼ੇਬ ਗੁਰੂ ਸਾਹਿਬ ਬਾਰੇ ਲਿਖਦਾ ਹੈ ਕਿ ਮੈਂ ਉਸ ਖੁਦਾ ਦੀ ਭੇਜੀ ਪਾਕ ਰੂਹ ਤੇ ਉਹਨਾਂ ਦੇ ਪਰਿਵਾਰ ਤੇ ਇਸ ਕਦਰ ਜ਼ੁਲਮ ਕਰਦਾ ਰਿਹਾ ਕਿ ਮੈਨੂੰ ਹੁਣ ਨਰਕ ਵਿੱਚ ਵੀ ਥਾਂ ਨਹੀਂ ਮਿਲਣੀ। ਮਰਨ ਤੋਂ ਬਾਅਦ ਜਦੋਂ ਮੇਰੀ ਨਮਾਜ਼ੇ ਜਨਾਜ਼ਾ ਤੇ ਨਮਾਜ਼ੇ ਮਈਅਤ ਪੜ੍ਹੀ ਜਾਵੇ, ਯਾਨੀ ਕਿ ਜਦੋਂ ਮੇਰੀ ਕਫਨ ਤੇ ਦਫਨ ਦੀਆਂ ਰਸਮਾਂ ਕੀਤੀਆਂ ਜਾਣ, ਤਾਂ ਮੇਰਾ ਮੂੰਹ ਮੱਕੇ ਵੱਲ ਨਾ ਕੀਤਾ ਜਾਵੇ, ਕਿਉਂਕਿ ਮੈਂ ਖੁਦਾ ਨੂੰ ਮੂੰਹ ਦਿਖਾਉਣ ਦੇ ਕਾਬਲ ਨਹੀਂ ਰਿਹਾ, ਤੇ ਨਾ ਹੀ ਮੇਰੀ ਕਬਰ ਤੇ ਕਦੀ ਕੋਈ ਰੁੱਖ ਲਾਇਆ ਜਾਵੇ, ਕਿਉਂਕਿ ਮੇਰੇ ਜ਼ੁਲਮਾਂ ਦਾ ਖਾਤਾ ਇੰਨਾ ਵੱਡਾ ਹੋ ਚੁੱਕਿਆ ਹੈ ਕਿ ਮੈਨੂੰ ਇਜਾਜ਼ਤ ਨਹੀਂ ਕਿ ਮੈਂ ਮਰਨ ਤੋਂ ਬਾਅਦ ਵੀ ਕੋਈ ਛਾਂ ਮਾਣ ਸਕਾਂ। ਹੁਣ ਇਹ ਮਹਿਸੂਸ ਕਰਨ ਵਾਲੀ ਗੱਲ ਹੈ ਕਿ ਗੁਰੂ ਸਾਹਿਬ ਕਲਮ ਦੇ ਕਿੰਨੇ ਵੱਡੇ ਧਨੀ ਹੋਣਗੇ, ਉਹਨਾਂ ਦੀ ਕਿਸ ਕਦਰ ਪਕੜ ਹੋਊਗੀ ਆਪਣੀਆਂ ਲਿਖਤਾਂ ਤੇ, ਕਿ ਉਹੀ ਔਰੰਗਜ਼ੇਬ ਜੋ ਕੁਝ ਦਿਨ ਪਹਿਲਾਂ ਨਿੱਕੀਆਂ ਨਿੱਕੀਆਂ ਮਾਸੂਮ ਜਿੰਦਾਂ ਤੇ ਜ਼ੁਲਮ ਢੋਣ ਵਾਲੇ ਜ਼ਾਲਮਾਂ ਨੂੰ ਵੱਡੇ ਵੱਡੇ ਇਨਾਮ ਤੇ ਜਗੀਰਾਂ ਵੰਡ ਕੇ ਖੁਸ਼ੀਆਂ ਮਨਾ ਰਿਹਾ ਸੀ। ਹੁਣ ਇਹ ਜ਼ਫਰਨਾਮਾ ਪੜ੍ਹ ਕੇ ਉਹਦੇ ਦਿਲ ਤੇ ਐਸੀ ਚੋਟ ਲੱਗੀ ਕਿ ਉਹਨੂੰ ਆਪਣੇ ਕੀਤੇ ਪਾਪਾਂ ਦਾ ਝੋਰਾ ਖਾਣ ਲੱਗ ਪਿਆ ਤੇ ਇਸੇ ਪਛਤਾਵੇ ਵਿੱਚ ਹੀ ਮਰਨ ਤੋਂ ਪਹਿਲਾਂ ਉਹ ਸ਼ਿਕਸਤਨਾਮੇ ਵਿੱਚ ਇਹੋ ਜਿਹੀਆਂ ਗੱਲਾਂ ਲਿਖ ਰਿਹਾ ਹੈ। ਜੇਕਰ ਇਹ ਸ਼ਿਕਸਤਨਾਮਾ ਕਿਸੇ ਸਿੱਖ ਵਿਦਵਾਨ ਦੀਆਂ ਲਿਖਤਾਂ ਹੁੰਦੀਆਂ ਤਾਂ ਸ਼ਾਇਦ ਇਹ ਜ਼ਮਾਨਾ ਕਦੀ ਵਿਸ਼ਵਾਸ ਨਾ ਕਰਦਾ, ਪਰ ਇਹ ਦੋਵੇਂ ਕਿਤਾਬਾਂ ਅਹਿਕਾਮੇ ਆਲਮਗੀਰੀ ਤੇ ਮੁਅੱਸਰੇ ਆਲਮਗੀਰੀ ਔਰੰਗਜ਼ੇਬ ਦਾ ਉਹ ਖਾਸਮ ਖਾਸ ਤੇ ਵਫਾਦਾਰ ਵਿਦਵਾਨ ਲਿਖ ਰਿਹਾ ਹੈ, ਜੋ ਉਹਦੀ ਮੌਤ ਤੋਂ ਬਾਅਦ ਵੀ ਆਪਣੀਆਂ ਲਿਖਤਾਂ 'ਚ ਸਿੱਖਾਂ ਲਈ ਮੰਦਭਾਗੇ ਬੋਲ ਲਿਖਣ ਤੋਂ ਬਾਜ਼ ਨਹੀਂ ਆਇਆ। ਜਦੋਂ ਔਰੰਗਜ਼ੇਬ ਦੀ ਮੌਤ ਦੀ ਖਬਰ ਗੁਰੂ ਸਾਹਿਬ ਕੋਲ ਪਹੁੰਚਦੀ ਹੈ ਤਾਂ ਪਿੱਛੇ ਪਿੱਛੇ ਇੱਕ ਸੁਨੇਹਾ ਹੋਰ ਆਉਂਦਾ ਹੈ ਕਿ ਉਹਦੀ ਮੌਤ ਤੋਂ ਬਾਅਦ ਤਖਤ ਤੇ ਕਾਬਜ਼ ਹੋਣ ਲਈ ਉਹਦੇ ਦੋ ਪੁੱਤਰਾਂ ਸ਼ਹਿਜ਼ਾਦਾ ਅਜੀਜ਼ ਮੁਹੰਮਦ ਉਰਫ ਤਾਰਾ ਆਜਮ ਤੇ ਸ਼ਹਿਜ਼ਾਦਾ ਮੋਲਜਮ ਉਰਫ ਬਹਾਦਰ ਸ਼ਾਹ ਵਿੱਚ ਜੰਗ ਛਿੜ ਪਈ ਹੈ। ਤੇ ਇਹ ਖਬਰ ਲੈ ਕੇ ਗੁਰੂ ਸਾਹਿਬ ਕੋਲ ਪਹੁੰਚਦੇ ਹਨ ਭਾਈ ਨੰਦ ਲਾਲ ਜੀ, ਜੋ ਕਿ ਇੱਕ ਪਾਸੇ ਗੁਰੂ ਗੋਬਿੰਦ ਪਾਤਸ਼ਾਹ ਦੇ ਦਰਬਾਰੀ ਕਵੀ ਸਨ ਤੇ ਦੂਜੇ ਪਾਸੇ ਬਹਾਦਰ ਸ਼ਾਹ ਦੇ ਉਸਤਾਦ। ਇਹ ਬਚਪਨ ਵਿੱਚ ਸ਼ਹਿਜ਼ਾਦੇ ਨੂੰ ਫਾਰਸੀ ਤੇ ਅਰਬੀ ਸਿਖਾਉਂਦੇ ਹੁੰਦੇ ਸਨ ਤੇ ਭਾਈ ਨੰਦ ਲਾਲ ਜੀ ਦੇ ਕਹਿਣ ਤੇ ਹੀ ਬਹਾਦਰ ਸ਼ਾਹ ਸ਼੍ਰੀ ਅਨੰਦਪੁਰ ਸਾਹਿਬ ਨੂੰ ਪੈਣ ਵਾਲੇ ਘੇਰੇ ਵਿੱਚ ਸ਼ਾਮਿਲ ਨਹੀਂ ਸੀ ਹੋਇਆ ਤੇ ਭਾਈ ਨੰਦ ਲਾਲ ਜੀ ਇਸ ਤਖਤ ਦੀ ਲੜਾਈ ਵਿੱਚ ਬਹਾਦਰ ਸ਼ਾਹ ਦੀ ਮਦਦ ਕਰਨ ਲਈ ਗੁਰੂ ਸਾਹਿਬ ਨੂੰ ਬੇਨਤੀ ਕਰਦੇ ਹਨ ਤੇ ਗੁਰੂ ਸਾਹਿਬ ਵੀ ਭਾਈ ਨੰਦ ਲਾਲ ਦੀ ਬੇਨਤੀ ਨੂੰ ਦਰ ਪ੍ਰਵਾਨ ਕਰ ਲੈਂਦੇ ਹਨ। ਹੁਣ ਇਹ ਮਹਿਸੂਸ ਕਰਨ ਵਾਲੀ ਗੱਲ ਹੈ ਕਿ ਕਿੰਨਾ ਵਿਸ਼ਾਲ ਹਿਰਦਾ ਹੋਊਗਾ ਕਲਗੀਧਰ ਪਾਤਸ਼ਾਹ ਦਾ, ਜਿਹੜੇ ਜ਼ਾਲਮ ਔਰੰਗਜ਼ੇਬ ਨੇ ਉਹਨਾਂ ਦੇ ਚਾਰ ਪੁੱਤਰ ਬੇਰਹਿਮੀ ਨਾਲ ਸ਼ਹੀਦ ਕਰਵਾ ਦਿੱਤੇ ਸਨ, ਅੱਜ ਗੁਰੂ ਸਾਹਿਬ ਉਸੇ ਔਰੰਗਜ਼ੇਬ ਦੇ ਪੁੱਤਰ ਦੀ ਮਦਦ ਕਰਨ ਜਾ ਰਹੇ ਹਨ। ਔਰੰਗਜ਼ੇਬ ਦੇ ਰਾਜ ਵਿੱਚ ਬਹਾਦਰ ਸ਼ਾਹ punjab ਤੇ ਕਾਬੁਲ ਦਾ ਤੇ ਤਾਰਾ ਆਜਮ ਮਾਲਵੇ ਤੇ ਗੁਜਰਾਤ ਦਾ ਗਵਰਨਰ ਸੀ। ਦੋਵਾਂ ਦੀਆਂ ਫੌਜਾਂ ਤੇ ਜੰਗੀ ਤਾਕਤ ਲਗਭਗ ਬਰਾਬਰ ਸੀ, ਪਰ ਆਪਣੇ ਭਰਾ ਤੋਂ ਪਹਿਲਾਂ ਦਿੱਲੀ ਪਹੁੰਚਣ ਕਰਕੇ ਤਾਰਾ ਆਜਮ ਨੇ ਰਾਜਧਾਨੀ ਦੀ ਸਾਰੀ ਫੌਜ ਤੇ ਸ਼ਾਹੀ ਅਸਲੇਖਾਨੇ ਤੇ ਕਬਜ਼ਾ ਕਰ ਲਿਆ ਸੀ। ਇਸੇ ਲਈ ਹੁਣ ਉਹਦੀ ਜੰਗੀ ਤਾਕਤ ਆਪਣੇ ਭਰਾ ਨਾਲੋਂ ਕਈ ਗੁਣਾ ਵੱਧ ਚੁੱਕੀ ਸੀ। ਜੰਗ ਸ਼ੁਰੂ ਹੁੰਦੇ ਹੀ ਤਾਰਾ ਆਜਮ ਦੇ ਪੁੱਤਰ ਦੀਦਾਰ ਬਖਸ਼ ਨੇ ਆਕਰਾਮਕ ਅਗਵਾਈ ਕਰਦੇ ਹੋਏ ਦੁਸ਼ਮਣ ਫੌਜ ਦੇ ਪੈਰ ਹਿਲਾ ਕੇ ਰੱਖ ਦਿੱਤੇ। ਇੱਕ ਲੰਮੇ ਚੌੜੇ ਜੰਗੇ ਮੈਦਾਨ ਵਿੱਚ ਮੁਗਲ ਸਲਤਨਤ ਦਾ ਅਗਲਾ ਬਾਦਸ਼ਾਹ ਚੁਣਨ ਲਈ ਬੜੇ ਵੱਡੇ ਪੱਧਰ ਤੇ ਕੱਟ ਵੱਢ ਚੱਲ ਰਹੀ ਸੀ। ਇੰਜ ਜਾਪਦਾ ਸੀ ਜਿਵੇਂ ਕਿਸੇ ਨੇ ਜ਼ਮੀਨ ਤੇ ਲਹੂ ਦਾ ਲਾਲ ਗਲੀਚਾ ਵਿਛਾ ਦਿੱਤਾ ਹੋਵੇ। ਦੁਸ਼ਮਣ ਤੇ ਭਾਰੀ ਪੈ ਰਹੀ ਤਾਰਾ ਆਜਮ ਦੀ ਫੌਜ ਨੂੰ ਪਹਿਲਾ ਝਟਕਾ ਉਦੋਂ ਲੱਗਿਆ ਜਦੋਂ ਫੌਜ ਦੀ ਅਗਵਾਈ ਕਰ ਰਿਹਾ ਉਹਦਾ ਪੁੱਤਰ ਦੀਦਾਰ ਬਖਸ਼ ਮਾਰਿਆ ਗਿਆ ਤੇ ਹੁਣ ਹਾਥੀ ਤੇ ਸਵਾਰ ਹੋ ਕੇ ਤਾਰਾ ਆਜਮ ਆਪ ਜੰਗੇ ਮੈਦਾਨ ਵਿੱਚ ਅਗਵਾਈ ਕਰਨ ਉਤਰਿਆ। ਦੁਪਹਿਰ ਤੱਕ ਬਹਾਦਰ ਸ਼ਾਹ ਦੀ ਫੌਜ ਦਾ ਇੱਕ ਵੱਡਾ ਹਿੱਸਾ ਜ਼ਮੀਨ ਤੇ ਵਿਛ ਚੁੱਕਿਆ ਸੀ ਤੇ ਉਹਦੀ ਹਾਰ ਬਹੁਤ ਹੀ ਨੇੜੇ ਜਾਪ ਰਹੀ ਸੀ। ਉਸੇ ਸਮੇਂ ਬਿਜਲੀ ਦੀ ਤੇਜ਼ੀ ਨਾਲ ਵਧਦਾ ਹੋਇਆ ਇੱਕ ਤੀਰ ਸਿੱਧਾ ਜਾ ਕੇ ਤਾਰਾ ਆਜਮ ਦੀ ਹਿੱਕ ਚੋਂ ਪਾਰ ਹੋ ਗਿਆ ਤੇ ਫਿਰ ਹਾਥੀ ਤੋਂ ਥੱਲੇ ਡਿੱਗ ਕੇ ਅਗਲੇ ਕੁਝ ਕੁ ਪਲਾਂ 'ਚ ਹੀ ਉਹ ਚੜ੍ਹਾਈ ਕਰ ਗਿਆ। ਹੁਣ ਜਿਹੜੇ ਜਰਨੈਲ ਨੂੰ ਬਾਦਸ਼ਾਹ ਬਣਾਉਣ ਲਈ ਫੌਜਾਂ ਜੂਝ ਰਹੀਆਂ ਸਨ, ਜਦੋਂ ਉਹੀ ਨਹੀਂ ਰਿਹਾ ਤਾਂ ਫੌਜਾਂ ਨੇ ਲੜਨਾ ਕਿਹਦੇ ਲਈ ਸੀ? ਸੋ ਹੌਲੀ ਹੌਲੀ ਤਾਰਾ ਆਜਮ ਦੀ ਫੌਜ ਵੀ ਮੈਦਾਨ ਛੱਡ ਕੇ ਭੱਜਣ ਲੱਗ ਪਈ ਤੇ ਜੰਗੇ ਮੈਦਾਨ ਫਤਿਹ ਕਰਕੇ ਬਹਾਦਰ ਸ਼ਾਹ ਦਾ ਦਿੱਲੀ ਦੇ ਤਖਤ ਤੇ ਬੈਠਣਾ ਤੈਅ ਹੋ ਗਿਆ। ਤੇ ਜਿਹੜੇ ਯੋਧੇ ਦੇ ਇੱਕ ਤੀਰ ਕਰਕੇ ਜੰਗੇ ਮੈਦਾਨ ਦਾ ਨਕਸ਼ਾ ਹੀ ਬਦਲ ਗਿਆ ਸੀ, ਹੁਣ ਉਹਦੀ ਪਛਾਣ ਕਰਨ ਦੀ ਵਾਰੀ ਸੀ। ਪੁਰਾਣੇ ਸਮਿਆਂ 'ਚ ਹਰ ਤੀਰਅੰਦਾਜ਼ ਆਪਣੇ ਤੀਰ ਤੇ ਕੋਈ ਨਾ ਕੋਈ ਨਿਸ਼ਾਨੀ ਲਾ ਕੇ ਰੱਖਦਾ ਸੀ, ਤਾਂ ਜੋ ਜੰਗੇ ਮੈਦਾਨ 'ਚ ਨਿਸ਼ਾਨੇ ਤੇ ਲੱਗੇ ਕਈ ਤੀਰਾਂ 'ਚੋਂ ਪਤਾ ਕੀਤਾ ਜਾ ਸਕੇ ਕਿ ਕਿਹੜਾ ਤੀਰ ਕਿਹਦਾ ਹੈ। ਤੇ ਜਦੋਂ ਬਹਾਦਰ ਸ਼ਾਹ ਨੇ ਜੰਗੇ ਮੈਦਾਨ 'ਚ ਆ ਕੇ ਆਪਣੇ ਭਰਾ ਦੀ ਛਾਤੀ 'ਚ ਵੱਜਿਆ ਤੀਰ ਕੱਢਿਆ ਤਾਂ ਵੇਖ ਕੇ ਉਹ ਕਹਿਣ ਲੱਗਾ ਕਿ ਮੈਂ ਜਾਣਦਾ ਹਾਂ ਇਹ ਤੀਰ ਕਿਹਦਾ ਹੈ, ਮੈਂ ਜਾਣਦਾ ਹਾਂ। ਉਸ ਤੀਰ ਦੀ ਨੋਕ ਤੇ ਲੱਗੇ ਸੋਨੇ ਤੋਂ ਬਹਾਦਰ ਸ਼ਾਹ ਪਛਾਣ ਗਿਆ ਸੀ ਕਿ ਇਹ ਤੀਰ ਸਾਹਿਬੇ ਕਮਾਲ ਸ੍ਰੀ Guru Gobind Singh ji ਦਾ ਸੀ। ਇਹ ਵੀ ਗੁਰੂ ਪਾਤਸ਼ਾਹ ਦੀ ਉਦਾਰਤਾ ਦਾ ਹੀ ਇੱਕ ਸਬੂਤ ਹੈ ਕਿ ਉਹਨਾਂ ਦੇ ਹਰ ਤੀਰ ਦੀ ਨੋਕ ਤੇ ਥੋੜ੍ਹੀ ਜਿਹੀ ਮਾਤਰਾ ਵਿੱਚ ਸੋਨਾ ਲੱਗਿਆ ਹੁੰਦਾ ਸੀ, ਤਾਂ ਕਿ ਜਿਹਦੇ ਤੀਰ ਵੱਜਾ ਹੈ ਜੇ ਉਹ ਜ਼ਖਮੀ ਹੋਵੇ ਤਾਂ ਆਪਣਾ ਇਲਾਜ ਕਰਾ ਸਕੇ ਤੇ ਜੇ ਉਹ ਮਰ ਜਾਵੇ ਤਾਂ ਉਹਦੀਆਂ ਅੰਤਿਮ ਰਸਮਾਂ ਪੂਰੀਆਂ ਕੀਤੀਆਂ ਜਾ ਸਕਣ। ਗੁਰੂ ਸਾਹਿਬ ਦੇ ਇੱਕ ਤੀਰ ਨੇ ਬਹਾਦਰ ਸ਼ਾਹ ਨੂੰ ਹਾਰੀ ਹੋਈ ਜੰਗ ਜਿਤਵਾ ਕੇ ਏਸ਼ੀਆ ਦੀ ਸਭ ਤੋਂ ਤਾਕਤਵਰ ਸਲਤਨਤ ਦੀ ਕਿਸਮਤ ਤੈਅ ਕਰ ਦਿੱਤੀ ਸੀ। ਤੇ ਇਸ ਤੋਂ ਬਾਅਦ ਦਿੱਲੀ ਦਾ ਬਾਦਸ਼ਾਹ ਗੁਰੂ ਸਾਹਿਬ ਦਾ ਮੁਰੀਦ ਬਣ ਗਿਆ। ਤਾਕਤਵਰ ਮੁਗਲ ਸਲਤਨਤ ਗੁਰੂ ਸਾਹਿਬ ਦੇ ਕਦਮਾਂ 'ਚ ਝੁਕਣ ਲੱਗ ਪਈ, ਪਰ ਆਖਰਕਾਰ ਹੈਗਾ ਤਾਂ ਉਹ ਔਰੰਗਜ਼ੇਬ ਦਾ ਹੀ ਖੂਨ ਸੀ। ਥੋੜੇ ਸਮੇਂ ਬਾਅਦ ਹੀ ਬਹਾਦਰ ਸ਼ਾਹ ਦੇ ਸੰਬੰਧ ਗੁਰੂ ਸਾਹਿਬ ਨਾਲ ਵਿਗੜ ਗਏ। ਸਿੱਖਾਂ ਤੇ ਮੁਗਲਾਂ ਦੇ ਰਿਸ਼ਤੇ ਇੱਕ ਵਾਰ ਫੇਰ ਪਹਿਲਾਂ ਵਰਗੇ ਹੀ ਹੋ ਗਏ। ਆਖਰ ਕੀ ਸਨ ਇਸ ਮਤਭੇਦ ਦੇ ਕਾਰਨ, ਜਾਣਾਂਗੇ ਕਿਸੇ ਹੋਰ ਵੀਡੀਓ ਵਿੱਚ। ਤੇ ਸ਼ਿਕਸਤਨਾਮਾ ਦੇ ਇਸ ਇਤਿਹਾਸ ਨੂੰ ਅੱਗੇ ਤੁਸੀਂ ਸਾਂਝਾ ਜ਼ਰੂਰ ਕਰਿਓ। ਜੇ ਤੁਸੀਂ ਗੁਰੂ ਸਾਹਿਬ ਦੇ ਉਸ ਪਰਿਵਾਰਕ ਮੈਂਬਰ ਬਾਰੇ ਨਹੀਂ ਜਾਣਦੇ ਜੋ ਗੰਗੂ ਤੋਂ ਵੀ ਵੱਡਾ ਗੱਦਾਰ ਨਿਕਲਿਆ, ਜੋ ਅਨੰਦਪੁਰ ਸਾਹਿਬ ਤੇ ਕਬਜ਼ਾ ਕਰਕੇ ਨਕਲੀ ਗੁਰੂ ਬਣ ਕੇ ਬੈਠ ਗਿਆ ਸੀ, ਜੇ ਉਹਦੇ ਬਾਰੇ ਜਾਣਨਾ ਚਾਹੁੰਦੇ ਹੋ ਤਾਂ ਇੱਥੇ ਕਲਿੱਕ ਕਰਕੇ ਵੇਖ ਸਕਦੇ।
ਉਹ ਅਸੀਂ ਵੇਖ ਲਿਆ ਸੀ।
ਦੇਖ ਲਿਆ ਸੀ।
ਬਾਕੀ ਇਹ ਹੈ ਕਿ ਦੇਖਿਆ ਜਾਏ ਕਿ ਗੁਰੂ ਗੋਬਿੰਦ ਸਿੰਘ ਨੇ ਜਦੋਂ ਜ਼ਫਰਨਾਮਾ ਲਿਖਿਆ ਤੇ ਔਰੰਗਜ਼ੇਬ ਨੇ ਉਹ ਜ਼ਫਰਨਾਮਾ ਪੜ੍ਹਨ ਤੋਂ ਬਾਅਦ ਆਪਣੀ ਮਤਲਬ ਸਮਝ ਲਓ ਸ਼ਿਕਸਤ ਕਬੂਲ ਕਰ ਲਈ।
ਸ਼ਿਕਸਤਨਾਮਾ।
ਉਸ ਤੋਂ ਬਾਅਦ ਉਹਨੇ ਸ਼ਿਕਸਤਨਾਮਾ ਲਿਖਿਆ। ਵੇਖਿਆ ਜਾਏ ਜਦ ਉਹਨਾਂ ਨੇ ਕਿਹਾ ਹੈ ਕਿ ਅਹ, ਗੁਰੂ ਸਾਹਿਬ ਦੇ ਚਾਰੇ ਲਾਲ ਜਿਹੜੇ ਨੇ ਉਹ ਸ਼ਹੀਦ ਹੋ ਗਏ, ਮਾਤਾ ਜੀ ਸ਼ਹੀਦ ਹੋ ਗਈ, ਮਤਲਬ ਪਿਤਾ ਜੀ ਸ਼ਹੀਦ ਹੋ ਗਏ ਤੇ ਅਹ, ਸਾਰਾ ਘਰ ਬਾਰ ਉਜੜ ਗਿਆ।
ਮਾਤਾ ਸ਼ਹੀਦ ਹੋ ਗਈ, ਸ਼ਹੀਦ।
ਘਰ ਬਾਰ ਉੱਜੜ ਗਿਆ।
ਤੇ ਬੇਸਿਕਲੀ ਜੇ ਅਗਰ ਕਹਿੰਦੇ ਉਹਨਾਂ ਨੇ ਉਹਨਾਂ ਨੇ ਵੀਡੀਓ ਚ ਵਿਖਾਇਆ ਕਿ ਵੇਖਿਆ ਜਾਏ ਤੇ ਹਾਰ ਤੇ ਗੁਰੂ ਸਾਹਿਬ ਦੀ ਹੋਈ, ਲੇਕਿਨ ਵੇਖਿਆ ਜਾਏ ਤੇ ਉਹਨਾਂ ਦੀ ਜਿੱਤ ਹੋਈ ਤੇ
ਨਹੀਂ, ਉਹਨਾਂ ਦੀ
ਤੇ ਦੀ ਹਾਰ
ਔਰੰਗਜ਼ੇਬ ਦੀ ਹਾਰ ਹੋਈ। ਉਹਨਾਂ ਨੇ ਕਿਹਾ ਕਿ ਗੁਰੂ ਸਾਹਿਬ ਦੀ ਕਲਮ 'ਚ ਐਸੀ ਤਾਕਤ ਸੀ ਕਿ ਜਿਹੜਾ ਔਰੰਗਜ਼ੇਬ ਉਹ ਪੜ੍ਹ ਕੇ ਤੇ ਉਹ ਉੱਠ ਨਹੀਂ ਸਕਿਆ ਦੁਬਾਰਾ।
ਫੜ ਕੇ, ਹਾਂਜੀ, ਉੱਠ ਨਹੀਂ ਸਕਿਆ ਦੁਬਾਰਾ।
ਮਤਲਬ ਉਹ ਇੰਨਾ ਕੁ ਹੋ ਗਿਆ ਕਿ ਉਹ ਆਪਣੇ ਅਹ, ਅਹ, ਕਰਤੂਤਾਂ ਦੇ ਉੱਤੇ ਪਛਤਾਣਾ ਸ਼ੁਰੂ ਹੋ ਗਿਆ,
ਮਜਬੂਰ ਹੋ ਗਿਆ ਆਪਣੇ ਆਪ ਨੂੰ, ਹਾਂ, ਪਛਤਾਨਾ ਸ਼ੁਰੂ ਹੋ ਗਿਆ ਆਪਣੇ ਕੀਤੇ ਕਿ ਮੈਂ ਬਹੁਤ ਬੁਰਾ ਕੀਤਾ, ਨਹੀਂ ਸੀ ਕਰਨਾ ਚਾਹੀਦਾ।
ਕਿ ਮੈਂ ਬਹੁਤ ਬੁਰਾ ਕੀਤਾ, ਇੰਨਾ ਮੈਨੂੰ ਨਹੀਂ ਕਰਨਾ ਚਾਹੀਦਾ।
ਮੈਨੂੰ ਨਹੀਂ ਸੀ ਕਰਨਾ ਚਾਹੀਦਾ। ਤੇ ਫਿਰ ਉਸ ਤੋਂ ਬਾਅਦ ਇਹ ਵੇਖੋ ਕਿ ਇਹ ਗੁਰੂਆਂ ਦੇ ਹੀ ਜਿਗਰੇ ਨੇ ਕਿ ਜਦੋਂ ਉਹਦੇ ਪੁੱਤ ਨੂੰ ਜ਼ਰੂਰਤ ਪਈ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਨਹੀਂ ਆਖਿਆ ਕਿ ਇਹਨੇ ਮੇਰੇ ਲਾਲ ਸ਼ਹੀਦ ਕੀਤੇ।
ਲਾਲ ਸ਼ਹੀਦ ਕੀਤੇ ਸੀ,
ਲਾਲ ਸ਼ਹੀਦ ਤੇ ਉਹਦੇ ਨਾਲ ਖੜਾ ਹੋ ਕੇ
ਉਹਨਾਂ ਨੇ ਆਖਿਆ ਕਿ ਮੈਂ ਇਹਦੇ ਨਾਲ ਖਲੋਵਾਂਗਾ।
ਖੜਾ ਹੋ ਕੇ ਤੇ ਉਹਨਾਂ ਨੂੰ ਜਿਤਾਇਆ।
ਇਹ ਚੀਜ਼ ਹੁੰਦੀ ਹੈ, ਇਹ ਵੱਡਾਪਨ ਹੁੰਦਾ ਵੈ।
ਕਿ ਜਿਹੜਾ ਮਤਲਬ ਕਿ ਆਪਣੀ ਉਹ ਚੀਜ਼ ਨੂੰ ਭੁੱਲ ਕੇ ਤੇ ਕਿਸੇ ਦੀ ਮਦਦ ਕਰਦੇ, ਉਹ ਗੁਰੂ ਨੇ।
ਮਦਦ ਕਰਦੇ ਤੇ ਦੇਖੋ ਨਾ, ਪੈਸੇ ਦੇ ਨਾਲ ਜਾਂ ਜ਼ਮੀਨ ਜਾਇਦਾਦ ਦੇ ਨਾਲ ਕੋਈ ਵੱਡਾ ਨਹੀਂ ਹੁੰਦਾ ਜਿੰਨਾ ਚਿਰ ਕਿਸੇ ਦਾ ਦਿਲ ਵੱਡਾ ਨਹੀਂ ਹੁੰਦਾ।
ਦਿਲ ਵੱਡਾ ਨਾ ਹੋਏ। ਤੇ ਉਹ ਗੁਰੂ ਸਾਹਿਬ ਨੇ ਸਾਬਤ ਕਰ ਦਿੱਤਾ ਕਿ ਬਹਾਦਰ ਸ਼ਾਹ ਨੂੰ ਕਿਵੇਂ ਉਹਨਾਂ ਨੇ ਆਪਣੇ ਉਹਦੇ ਭਰਾ ਨੂੰ ਮਾਰ ਕੇ ਤੇ ਉਹਨੂੰ ਦਿੱਲੀ ਦੇ ਤਖਤ ਤੇ ਬਿਠਾਇਆ, ਤੇ ਉਹੀ ਮੁਗਲੀਆ ਸਲਤਨਤ ਜਿਹੜੀ ਗੁਰੂ ਸਾਹਿਬ ਨੂੰ ਲੱਭਦੀ ਫਿਰਦੀ ਸੀ ਉਹਨਾਂ ਨੂੰ ਮਤਲਬ ਕਿ, ਤੇ ਲੇਕਿਨ ਵੇਖੋ ਕਿ ਉਹੀ ਮੁਗਲੀਆ ਸਲਤਨਤ ਗੁਰੂ ਸਾਹਿਬ ਦੇ ਸਾਹਮਣੇ ਝੁਕਣਾ ਸ਼ੁਰੂ ਹੋ ਗਏ।
ਹਾਂਜੀ, ਦਿਲ ਦੇ ਤਖਤ ਤੇ ਬਿਠਾਇਆ। ਝੁਕਣਾ ਸ਼ੁਰੂ ਹੋ।
ਐਂਡ ਤੇ ਫਿਰ ਉਹਨਾਂ ਨੇ ਜੰਜ ਕਿਹਾ ਕਿ ਪਤਾ ਨਹੀਂ ਕੀ ਆਪਸ 'ਚ ਹੋਇਆ ਤੇ ਦੁਬਾਰਾ ਉਹਨਾਂ ਦੇ ਇਖਤਲਾਫਾਤ ਪੈ ਗਏ।
ਹਮ ਦੁਬਾਰਾ।
ਬਾਕੀ ਇਹ ਸੀ ਕਿ ਵੀਡੀਓ ਬੜੀ ਵਧੀਆ ਸੀ।
ਬਸ ਉਹ ਇੱਕ ਤਰ੍ਹਾਂ ਕਿਹਾ ਜਾਂਦਾ ਨਾ, ਵੈਸੇ ਕਿਸੇ ਨੇ ਸੱਚ ਹੀ ਕਿਹਾ ਕਿ ਸੱਪ ਦਾ ਬੱਚਾ ਹਮੇਸ਼ਾ ਸੱਪ ਹੀ ਹੁੰਦਾ ਵਾ, ਭਾਵੇਂ ਉਹਨੂੰ ਚੂਲੀਆਂ ਦੁੱਧ ਪਿਆ ਲਓ। ਤੇ ਉਹ ਹਿਸਾਬ ਸੀਗਾ ਕਿ ਨਸਲ ਤੇ ਉਹਨਾਂ ਦੀ ਹੀ ਸੀਗੀ ਨਾ, ਬੇਸ਼ੱਕ ਉਹਨਾਂ ਨੇ ਉਹਨਾਂ ਤੇ ਅਹਿਸਾਨ ਵੀ ਕੀਤਾ,
ਹਾਂ ਹਾਂ
ਖੂਨ ਤੇ ਉਹਨਾਂ ਦਾ ਹੀ ਸੀ।
ਖੂਨ ਤੇ ਉਹਨਾਂ ਦਾ ਹੀ ਸੀਗਾ ਨਾ, ਫਿਰ ਵੀ ਉਹ ਕਿਤੇ ਨਾ ਕਿਤੇ ਗੱਦਾਰੀ ਉਹਨਾਂ ਦੇ ਖੂਨ 'ਚ ਸ਼ਾਮਲ ਹਾਰਨ ਦਿਆ
ਵੇਖੋ ਕਿ ਉਹ ਉਹਦੀ ਉਹ ਜੰਗ ਦੇ ਵਿੱਚ ਹਾਰਨ ਦਿਆ ਸੀ ਕਿ ਅਗਰ ਗੁਰੂ ਸਾਹਿਬ ਉਹ- ਉਹਦੇ ਭਰਾ ਨੂੰ ਨਾ ਤੀਰ ਮਾਰਦੇ, ਉਹਨੇ ਤੇ
ਨਾ ਹੁੰਦੇ
ਤੇ ਉਹਨਾਂ ਨੇ ਹਾਰ ਜਾਣਾ ਸੀ।
ਹਾਰ ਜਾਣਾ ਸੀ।
ਹਾਰ ਜਾਣਾ ਸੀ।
ਮਤਲਬ ਅਗਰ ਤੁਹਾਡੇ ਤੁਹਾਡੇ ਨਾਲ ਕੋਈ ਬੰਦਾ ਨੇਕੀ ਕਰਦਾ ਨਾ, ਤੇ ਤੁਹਾਨੂੰ ਉਹਦੀ ਨੇਕੀ ਤਾਂ ਕਿਆਮਤ ਯਾਦ ਰੱਖਣੀ ਚਾਹੀਦੀ ਹੈ,
ਯਾਦ ਰੱਖਣੀ ਚਾਹੀਦੀ, ਉਹਦੀ ਨੇਕੀ ਕਦੀ ਨਹੀਂ ਭੁੱਲਣੀ ਚਾਹੀਦੀ। ਔਰ ਇਨਸਾਨ ਕਿਸੇ ਦੇ ਜਿਹੜਾ ਸਿਲਾ ਹੁੰਦਾ ਹੈ ਨਾ, ਉਹ ਤੇ ਅੱਲਾਹ ਪਾਕ ਹੀ ਦਿੰਦਾ ਹੈ, ਤੇ ਲੇਕਿਨ ਇਨਸਾਨ ਨੂੰ ਕਿਸੇ ਦਾ ਅਹਿਸਾਨ ਨਹੀਂ ਭੁੱਲਣਾ ਚਾਹੀਦਾ।
ਨਹੀਂ ਭੁੱਲਣਾ ਚਾਹੀਦਾ। ਬਾਕੀ ਤੁਹਾਨੂੰ ਕਿਦਾਂ ਦੀ ਲੱਗੀ ਵੀਡੀਓ, ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰਿਆ ਕਰੋ,
ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰੋ,
ਜ਼ਿਆਦਾ ਤੋਂ ਜ਼ਿਆਦਾ
ਜ਼ਿਆਦਾ ਤੋਂ ਜ਼ਿਆਦਾ
ਜ਼ਿਆਦਾ ਸ਼ੇਅਰ
ਸ਼ੇਅਰ
ਸ਼ੇਅਰ ਕਰਿਆ ਕਰੋ ਤੇ ਮਿਲਦੇ ਹਾਂ ਜੀ
ਕਰਿਆ ਕਰੋ ਸਾਡੇ।
ਨਵੀਂ ਵੀਡੀਓ।
ਨਵੀਂ ਵੀਡੀਓ 'ਚ। ਆਪਣਾ ਖਿਆਲ ਰੱਖੋ, ਰੱਬ ਰਾਖਾ, ਰੱਬ ਰਾਖਾ।
ਰੱਬ ਦੁਆਵਾਂ 'ਚ ਯਾਦ ਰੱਖੋ, ਰੱਬ ਰਾਖਾ।